ਪੰਜਾਬ ਭਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਨ ਪ੍ਰਤੀ ਦਿਨ ਬੁਲੰਦ ਹੁੰਦੇ ਜਾ ਰਹੇ ਹਨ। ਪੂਰੇ ਪੰਜਾਬ ਭਰ ਤੋਂ ਹਰ ਰੋਜ਼ ਹੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਹਨ, ਜਿੱਥੇ ਲੁਟੇਰਿਆਂ ਦੇ ਵੱਲੋਂ ਸ਼ਰੇਆਮ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹੁਣ ਤਾਜ਼ਾ ਮਾਮਲਾ ਸਾਂਝਾ ਕਰਾਂਗੇ ਜਿਹੜਾ ਫਗਵਾੜਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਲੜਕੀ ਜੋ ਰਾਤ ਸਮੇਂ ਜਾ ਰਹੀ ਹੁੰਦੀ ਹੈ ਕਿ ਇਸੇ ਦੌਰਾਨ ਕੁਝ ਮੋਟਰਸਾਈਕਲ ਤੇ ਆਏ ਨੌਜਵਾਨਾਂ ਦੇ ਵੱਲੋਂ ਉਸ ਦੇ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉਸ ਦਾ ਮੋਬਾਈਲ ਫੋਨ ਜਦੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਲੜਕੀ ਉਸ ਵੇਲੇ ਆਟੋ 'ਚ ਸਵਾਰ ਹੁੰਦੀ ਹੈ ਤੇ ਫਿਰ ਲੜਕੀ ਦੇ ਵੱਲੋਂ ਆਪਣਾ ਮੋਬਾਈਲ ਫੋਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸੇ ਦੌਰਾਨ ਲੁਟੇਰਿਆਂ ਦੇ ਵੱਲੋਂ ਉਸ ਦੇ ਸਿਰ ਦੇ ਵਿੱਚ ਕੁਝ ਅਜਿਹੀ ਚੀਜ਼ ਮਾਰੀ ਜਾਂਦੀ ਹੈ, ਜਿਸ ਨਾਲ ਉਸ ਦੇ ਸਿਰ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਮੌਕੇ ਤੇ ਇਸ ਲੜਕੀ ਨੂੰ ਜਿਹੜਾ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ, ਪਰ ਇਹ ਲੁਟੇਰੇ ਜਿਹੜਾ ਮੋਬਾਈਲ ਫੋਨ ਹੈ ਉਹ ਮੌਕੇ ਤੋਂ ਲੈ ਕੇ ਫਰਾਰ ਹੋ ਜਾਂਦੇ ਨੇ। ਆਟੋ ਚਾਲਕ ਦੇ ਵੱਲੋਂ ਲੜਕੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਲੜਕੀ ਦਾ ਜੋ ਕਿ ਇਲਾਜ ਚੱਲਦਾ ਪਿਆ ਹੈ ਤੇ ਉਧਰ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਵੇਖੋ ਫਗਵਾੜਾ ਤੋਂ ਯਸ਼ ਸ਼ਰਮਾ ਦੀ ਇਸ ਰਿਪੋਰਟ ਨੂੰ।
ਮਾਮਲਾ ਇੱਦਾਂ ਭਾਜੀ, ਗੁੜੀਆ ਨਾ ਜਲੰਧਰ ਤੋਂ ਆਈ ਸੀ। ਉੱਧਰੋਂ ਬੱਸੋਂ ਉਤਰ ਕੇ ਇਹ ਫਲਾਈਓਵਰ ਜਿਹੜਾ ਬਣਿਆ ਲੋਹੇ ਵਾਲਾ, ਉਹ ਪਾਰ ਕਰਕੇ ਯੂਨੀਵਰਸਿਟੀ ਵਾਲੀ ਸਾਈਡ ਤੋਂ ਆਟੋ ਉਹਨੇ ਲੈਣਾ ਸੀ। ਜਦੋਂ ਉਹਦੇ ਵਿਚਾਲੇ ਆਈ, ਉਹ ਤੋਂ ਪਿੱਛੋਂ ਕੋਈ ਮੁੰਡਾ ਪਿੱਛਾ ਕਰਦਾ ਸੀ, ਉਹਨੇ ਬਾਈਕ ਉੱਥੇ ਲਾਈ ਆਪਣੀ। ਬਾਈਕ ਲਾ ਕੇ ਤਾਂ ਇਹਦੇ ਇਹ ਗੱਲ ਕਰਦੀ ਹੋਣੀ ਫੋਨ 'ਤੇ ਕੁੜੀ, ਇਹਦਾ ਫੋਨ ਖੋਹਿਆ, ਨਾਲੇ ਫੋਨ ਇਹਨੇ ਫੋਨ ਫੜ ਲਿਆ ਜਾਂ ਕਿੱਦਾਂ, ਜੱਦੋ ਜਹਿਦ ਹੋਈ, ਮਾਰਿਆ ਉਹਦੇ ਅਤੇ ਨੱਕ 'ਤੇ ਵੀ ਸੱਟ ਲੱਗੀ, ਉਹਦੇ ਸਿਰ ਦੇ ਵਿੱਚ ਵੀ ਮਾਰੀਆਂ ਗੁੱਝੀਆਂ ਸੱਟਾਂ, ਕੜਾ ਕੁੜਾ ਮਾਰਿਆ ਜਾਂ ਕੋਈ ਪਤਾ ਨਹੀਂ ਸਾਨੂੰ। ਜਦੋਂ ਕੁੜੀ ਚਲਾਈ ਫਿਰ ਸਾਨੂੰ ਪਤਾ ਲੱਗਾ ਇਹਦੇ ਬਲੱਡ ਚੋਂਦਾ ਸੀਗਾ। ਅਸੀਂ ਆਏ ਇਹਦੇ ਕੋਲ, ਫਿਰ ਉਹ ਮੁੰਡਾ ਜਦ ਤੱਕ ਉਹ ਮੋਟਰਸਾਈਕਲ ਲੈ ਕੇ ਫਗਵਾੜੇ ਵਾਲੀ ਸਾਈਡ ਨੂੰ ਦੌੜ ਗਿਆ। ਤਾਂ ਫਿਰ ਬਸ ਆਹ ਕੋਈ ਇੱਕ ਘੰਟਾ ਪਹਿਲਾਂ ਹੋਈ ਜਿੱਦਾਂ।
ਅਤੇ ਕਿੰਨੇ ਵਿਅਕਤੀ ਸੀਗੇ ਜੀ? ਨਹੀਂ, ਕਿੰਨੇ ਕਿੰਨੇ ਬੋਲ ਕਿੰਨੇ ਲੋਕ ਸੀਗੇ ਜੀ ਜਿਹੜੇ?
ਟੈ ਉਹ ਇਕੱਲਾ ਹੀ ਸੀਗਾ ਮੁੰਡਾ, ਰੈੱਡ ਟੀ ਸ਼ਰਟ ਉਹਨੇ ਪਾਈ ਸੀ, ਪਲਾਟੀਨਾ ਮੋਟਰਸਾਈਕਲ ਸੀ।
ਇਕੱਲਾ ਹੀ ਸੀ ਮੋਟਰਸਾਈਕਲ 'ਤੇ? ਅੱਛਾ ਜੀ। ਅਤੇ ਕੋਈ ਹੋਰ ਵੀ ਨੁਕਸਾਨ ਹੋਇਆ ਮੈਡਮ ਦਾ?
ਨਹੀਂ, ਨੁਕਸਾਨ ਤਾਂ ਉਹਨਾਂ ਦਾ ਸਿਰਫ ਇੱਕ ਫੋਨ ਹੀ ਲੈ ਕੇ ਗਏ ਆ ਅਤੇ ਬਾਕੀ ਇਹਨੂੰ ਕੁੱਟਿਆ ਮਾਰਿਆ, ਕਿਉਂਕਿ ਕੁੜੀ ਫੋਨ ਆਪਣਾ ਬਚਾਅ ਕਰਦੀ ਸੀ।
ਫੋਨ ਹੀ ਲੈ ਗਏ। ਹਾਂ, ਫੋਨ ਲੈ ਗਏ।
ਤਾਂ ਫੋਨ ਲੈ ਗਿਆ ਖੋਹ ਕੇ। ਜਦੋਂ ਸਾਨੂੰ ਪਤਾ ਲੱਗਾ ਮੋਟਰਸਾਈਕਲ 'ਤੇ ਹੋ ਗਿਆ ਪਰਲੀ ਸਾਈਡ ਤੋਂ ਹੀ, ਪਰਲੀ ਸਾਈਡ ਉਹਨੇ ਮੋਟਰਸਾਈਕਲ ਲਾਇਆ।
ਕਿੰਨੇ ਕੁ ਵਜੇ ਹੋਇਆ ਭਾਅ ਜੀ ਇਹ ਹਾਦਸਾ?
ਹਾਂਜੀ, ਸੱਤ ਕੁ ਵਜੇ, ਸੱਤ ਕੁ ਸੱਤ ਕੁ ਵਜੇ ਦਾ ਟਾਈਮ ਸੀ।
ਕਿੰਨੇ ਕੁ ਵਜੇ ਹੋਇਆ ਹਾਦਸਾ ਮੈਂ ਕਿਹਾ? ਅਤੇ ਤੁਸੀਂ ਸਿਵਲ ਹੋਸਪਿਟਲ 'ਚ ਲੈ ਕੇ ਆਏ ਆ।
ਹਾਂਜੀ।
ਅਤੇ ਕੀ ਮਤਲਬ ਕਿ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਜਿੱਦਾਂ ਹੁਣ ਮਤਲਬ ਕਿ ਤੁਸੀਂ ਇਹ ਵਧੀਆ ਕੰਮ ਕੀਤਾ ਵਾ?
ਇਹ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਆਪਣੇ ਇੱਕ ਤਾਂ ਸੋਨਾ ਬਿਲਕੁਲ ਹੀ ਨਾ ਪਾਉਣ ਰੋ ਰੋਡ ਦੇ ਉੱਤੇ। ਆਪਾਂ ਜਦੋਂ ਇਕੱਲੀਆਂ ਆਪਣੇ ਲੇਡੀਜ਼ ਜਾਂਦੀਆਂ ਜਾਂ ਆਈ ਫੋਨ ਆ ਇਹਨਾਂ ਦੇ ਕੋਲ, ਬਿਲਕੁਲ ਫੋਨ ਹੱਥ ਦੇ ਵਿੱਚ ਰੱਖਣੇ ਨਹੀਂ ਚਾਹੀਦੇ। ਆਪਣਾ ਫੋਨ ਸੇਵ ਰੱਖੋ, ਤਾਂ ਹੀ ਇਹ ਵਾਰਦਾਤਾਂ ਹੁੰਦੀਆਂ। ਲੋਕਾਂ ਨੂੰ ਅਲਰਟ ਰਹਿਣਾ ਪੈਣਾ।